ਲੈ ਵੀ ਉਹੀ ਗੱਲ ਹੋ ਗਈ, ਇਸ਼ਕ ਮੁਸ਼ਕ ਦੇ ਚੱਕਰਾਂ ਦੇ ਵਿੱਚੋਂ ਮੈਂ ਨਾ ਡਰਦੀ ਵੀ, ਪਰ ਹੁਣ ਡਰਦੇ ਆ। ਹੁਣ ਇਹ ਨਹੀਂ ਪਤਾ ਲਾਸ਼ ਪਹਾੜਾਂ 'ਚੋਂ ਲੱਭਣੀ ਆ ਕਿ ਕਿਸੇ ਝੁੰਡ 'ਚੋਂ ਲੱਭਣੀ ਆ। ਮੁੰਡੇ ਵਿਆਹਾਂ ਤੋਂ ਬਹੁਤ ਡਰ ਰਹੇ। ਇੱਕ ਅਜਿਹਾ ਮੁੰਡਾ ਜਿਹਦਾ ਸ਼ਗਨ ਤਾਂ ਪੈ ਗਿਆ, ਪਰ ਕਹਿੰਦਾ ਵਿਆਹ ਨਹੀਂ ਕਰਾਉਣਾ ਜਿੰਨਾ ਚਿਰ ਮੈਂ ਕੁੜੀ ਦੀ ਫੋਟੋ ਨੈੱਟ ਤੇ ਪਾ ਕੇ ਉਹਦੇ ਆਸ਼ਿਕ ਨਹੀਂ ਲੱਭਦਾ। ਖਿੱਚ ਕੇ ਆਜੋ, ਅੰਦਰ ਹੀ ਮਿਲਾਵਾਂਗੇ ਖਿੱਚ ਕੇ। ਕੀ ਨਾਮ ਆ ਬਾਈ ਤੇਰਾ?
ਮੇਰਾ ਨਾਮ ਗੈਰੀ ਹੈ ਸਰ।
ਅੱਛਾ ਗੈਰੀ ਜੀ, ਕਿੰਨਾ ਟਾਈਮ ਹੋ ਗਿਆ ਸ਼ਗਨ ਪਏ ਨੂੰ?
ਆਪਣੇ ਹੋ ਗਏ 7-8 ਦਿਨ।
7-8 ਦਿਨ ਹੋ ਗਏ। ਕੀ ਨੌਬਤ ਆ ਗਈ 7-8 ਦਿਨਾਂ ਦੇ ਵਿੱਚ ਵਿਚੋਲੇ ਨੂੰ ਵੀ ਸੱਦ ਲਿਆ ਵੀ ਮੈਂ ਖਬਰ ਲਵਾ ਦਿਆਂ? ਕੀ ਕੋਈ ਕਮੀ ਲੱਗੀ ਕੁੜੀ 'ਚ?
ਵੇਖੋ, ਵਿਚੋਲਾ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਵਾ, ਪਹਿਲਾਂ ਕਮੀਆਂ ਨਹੀਂ ਲੱਗਦੀਆਂ, ਕਮੀਆਂ ਤਾਂ ਬਾਅਦ ਚੋਂ ਪਤਾ ਲੱਗਦੀਆਂ, ਠੀਕ ਹੈ ਨਾ? ਕਹਿ ਸਕਦੇ ਆ ਕਿ ਚਲੋ ਇਹ ਪੰਜੇ ਉਂਗਲਾਂ ਇੱਕੋ ਬਰਾਬਰ ਨਹੀਂ ਹੁੰਦੀਆਂ, ਹਰ ਇੱਕ ਕੁੜੀਆਂ ਉਦਾਂ ਦੀਆਂ ਨਹੀਂ ਹੁੰਦੀਆਂ, ਬਟ ਮੈਂ ਪਹਿਲਾਂ ਹੀ ਇਹ ਪੁੱਛਣਾ ਚਾਹੁੰਦਾ ਵਾਂ, ਪਹਿਲਾਂ ਹੀ ਇਹ ਖਬਰ ਲਵਾਉਣਾ ਚਾਹੁੰਦਾ ਕਿ ਜੇ ਉਹਦਾ ਕੋਈ ਹੈਗਾ ਵਾ, ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ ਵੀ ਜੇ ਕੋਈ ਉਹਦਾ ਆਸ਼ਿਕ ਹੈਗਾ ਜਾਂ ਕੋਈ ਹੋਰ ਹੈਗਾ ਵਾ, ਬਾਅਦ ਦੇ ਵਿੱਚ ਨਾ ਉੱਥੇ ਲਿਜਾ ਕੇ ਪਹਾੜਾਂ ਦੇ ਵਿੱਚ ਤੇ ਘਾਣ ਕਰਿਆ ਕਰੋ। ਤੇ ਪਹਿਲਾਂ ਹੀ ਆਹ ਕੁੜੀ ਦਿਖਾ ਦਿੰਨੇ ਆ ਵੀ ਆਹ ਕੁੜੀ ਆ, ਠੀਕ ਆ, ਤੇ ਤੁਸੀਂ ਆਹ ਕੁੜੀ ਦੇਖ ਲਓ ਜੀ, ਇਹਦੇ ਨਾਲ ਆਪਣਾ ਹੋ ਰਿਹਾ ਵਾ। ਜੇ ਕੋਈ ਬਈ ਇਹ ਗੱਲਬਾਤ ਹੈਗੀ ਕਿਸੇ ਦੀ ਤਾਂ ਆ ਕੇ ਮੈਨੂੰ ਪਹਿਲਾਂ ਹੀ ਦੱਸ ਦਿਓ, ਆਪਾਂ ਪਹਿਲਾਂ ਹੀ ਉਹਦਾ ਖਤਮ ਕਰ।
ਮੈਂ ਤੁਹਾਨੂੰ ਦੱਸ ਦੇਣਾ, ਠੇਠ ਪੰਜਾਬੀ 'ਚ ਕੱਢੋ ਫੋਟੋ, ਜਿਹੜੀ ਗੱਲ ਇਹ ਬਾਈ ਕਹਿਣਾ ਚਾਹੁੰਦਾ। ਹਜੇ ਇਸ ਬਾਈ ਦਾ ਸ਼ਗਨ ਪਿਆ ਗਾ, ਠੀਕ ਆ, ਇਸ ਕੁੜੀ ਦੇ ਨਾਲ ਇਸ ਮੁੰਡੇ ਦਾ ਸ਼ਗਨ ਪਿਆ ਤੇ ਇਹ ਆ ਵਿਚੋਲਾ। ਕੋਈ ਕਿਤੇ ਗਲਤੀ ਨਹੀਂ, ਨਾ ਕੋਈ ਕੁੜੀ 'ਚ ਕਮੀ ਆ, ਨਾ ਇਹਦੇ ਜਿੱਥੇ ਸਹੁਰੇ ਬਣਨੇ ਆ ਉੱਥੇ ਕਮੀ ਆ। ਇਹ ਸਿਰਫ ਇਹ ਪਤਾ ਕਰ ਰਿਹਾ ਫੋਟੋ ਦਿਖਾ ਕੇ ਨੈੱਟ ਤੇ ਵੀ ਜੇ ਇਸ ਕੁੜੀ ਦਾ ਕੋਈ ਭਾਈ ਆਸ਼ਿਕ ਹੈਗਾ, ਕੋਈ ਪ੍ਰੇਮੀ ਹੈਗਾ, ਇਹਦੇ ਕੁੜੀ ਦੇ ਕਿਸੇ ਨਾਲ ਕੋਈ ਚੱਕਰ ਹੈਗਾ, ਕੋਈ ਕਿਸੇ ਨਾਲ ਇਹਦੀ ਗੱਲਬਾਤ ਹੈਗੀ ਆ, ਉਹ ਆਸ਼ਿਕ ਆ ਕੇ ਇਸ ਵੀਰ ਨੂੰ ਮਿਲ ਲੇ। ਇਹਦਾ ਐਡਰੈਸ ਆ ਜਿਹੜਾ ਸਾਰਾ, ਫੋਨ ਨੰਬਰ ਥੱਲੇ ਚੱਲ ਰਿਹਾ ਵੀਡੀਓ 'ਚ। ਇਹ ਕਹਿੰਦਾ ਵਿਆਹ ਤੋਂ ਬਾਅਦ ਕਈ ਵਾਰੀ ਗੱਲਾਂ ਨਿਕਲ ਆਉਂਦੀਆਂ ਤੇ ਫਿਰ ਘਰਾਂ ਵਾਲੀਆਂ ਪਹਾੜਾਂ 'ਚ ਲਿਜਾ ਕੇ ਕਤਲ ਕਰਵਾ ਦਿੰਦੀਆਂ, ਕਿਉਂਕਿ ਕਤਲ ਹੋਏ ਬਹੁਤ ਆ ਪਿੱਛੇ ਜੇ। ਮੁਸਕਾਨ ਦਾ ਕਤਲ, ਮੁਸਕਾਨ ਨੇ ਕਤਲ ਕਰਵਾ ਦਿੱਤਾ, ਨੀਲਿਆ ਡਰਾਮਾ ਬਹੁਤ ਮਸ਼ਹੂਰ ਕਰਤਾ ਆ, ਸੋਨਮ ਨੇ ਕਰਤਾ, ਹਜੇ 7-8 ਦਿਨ ਵਿਆਹ ਨੂੰ ਹੋਏ ਸੀਗੇ। ਤੇ ਉਸ ਤੋਂ ਪਹਿਲਾਂ ਇੱਕ ਆ ਪੰਜਾਬ 'ਚ ਘਟਨਾ ਘਟੀ ਜਿੱਥੇ ਨੂੰਹ ਨੇ ਸਾਰਾ ਪਰਿਵਾਰ ਹੀ ਮਾਰਤਾ ਇਧਰ ਮੁਕਤਸਰ ਜ਼ਿਲ੍ਹੇ ਦੇ ਵਿੱਚ, ਹਨਾ। ਇਹ ਘਟਨਾ ਤੋਂ ਮੁੰਡਾ ਇਹ ਡਰਿਆ ਹੋਇਆਗਾ। ਪਰ ਵਿਚੋਲਾ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹਣਾ, ਪਰਿਵਾਰ ਦੀ ਪੂਰੀ ਗੱਲਬਾਤ ਇਹਦੇ ਮਦਰ ਫਾਦਰ ਦੇ ਨਾਲ, ਉਹ ਜਿਹੜਾ ਇਹਦਾ ਸਹੁਰਾ ਪਰਿਵਾਰ ਬਣਨ ਜਾ ਰਿਹਾ, ਪੂਰੀ ਗੱਲਬਾਤ ਤੁਸੀਂ ਕਰਵਾਈ ਹੋ?
ਹਾਂਜੀ ਹਾਂਜੀ, ਪੂਰੀ ਗੱਲਬਾਤ ਹੋਈ ਹੈ। ਗੱਲਬਾਤ ਮਹੀਨਾ ਚੱਲੀ ਹੈ ਇਹਨਾਂ ਦੀ ਸਾਰੀ ਆਪਸ ਵਿੱਚ। ਆਪਾਂ ਤਾਂ ਆਉਂਦੇ ਜਾਂਦੇ ਸੀ, ਖੁੱਲਾ ਕਰਤਾ ਸੀ ਵੀ ਆਪਸ ਵਿੱਚ ਜੋ ਵੀ ਲੈਣ ਦੇਣ ਦਾ ਤਾਂ ਕੋਈ ਮਾਮਲਾ ਹੀ ਹੈ ਨਹੀਂ ਸੀ ਇਹ 'ਚ, ਵੀ ਆਪਸ ਵਿੱਚ ਜੋ ਗੱਲਬਾਤ ਕਰਨੀ ਆ ਆਪਦਾ ਕਰ ਲਓ। ਕੁੜੀ ਚੰਗੇ ਘਰ ਦੀ ਹੈ, ਇਹ ਵੀ ਘਰ ਮਾੜਾ ਨਹੀਂਗਾ, ਪਰ ਕੁਝ ਹਾਲਾਤ ਦੇਖ ਕੇ ਨਾ ਬੰਦੇ ਦੇ ਆਟੋਮੈਟਿਕਲੀ ਦਿਮਾਗ 'ਚ ਆ ਜਾਂਦੀਆਂ ਇਹ ਜਿਹੀਆਂ ਗੱਲਾਂ। ਪਰ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ, ਇਹ ਮੁੰਡੇ ਨੂੰ ਵੀ ਬੇਨਤੀ ਕਰਦਾ, ਜਿਵੇਂ ਤੁਸੀਂ ਕਿਹਾ ਸ਼ਬਦ ਵਰਤਿਆ ਕਿ ਉਹਦਾ ਕੋਈ ਆਸ਼ਿਕ ਹੈਗਾ ਜਾਂ, ਇਹ ਜਿਹੇ ਸ਼ਬਦ ਨਹੀਂ ਕਦੇ ਵੀ ਵਰਤਣੇ ਚਾਹੀਦੇ, ਕਿਉਂਕਿ ਕੁੜੀ ਦੀ ਆਪਾਂ ਫੋਟੋ ਵੀ ਦਿਖਾ ਰਹੇ ਹਾਂ, ਆਪਾਂ ਤਾਂ ਪਹਿਲਾਂ ਹੀ ਕੁੜੀ ਨੂੰ ਬਦਨਾਮ ਕਰੀ ਜਾਂਦੇ ਹਾਂ ਇਸ ਤਰ੍ਹਾਂ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਠੀਕ ਹੈ। ਇਹਦੀ ਆਪਾਂ ਤਸੱਲੀ ਕਰਾਉਣ ਦੀ ਖਾਤਰ ਇਹ ਕਹਿੰਦਾ ਮੈਂ ਅਖਬਾਰ 'ਚ ਬਈ ਨੋਟਿਸ ਕਢਵਾਉਣਾ ਇੱਕ।
ਨਹੀਂ, ਬਦਨਾਮ ਤਾਂ ਠੀਕ ਆ ਵਿਚੋਲਾ ਸਾਹਿਬ, ਕਈ ਵਾਰੀ ਮੁੜ ਕੇ ਲਾਸ਼ ਵੀ ਨਹੀਂ ਲੱਭਦੀ, ਇੱਥੋਂ ਡਰਿਆ ਵਾ ਬੰਦਾ।
ਡਰਿਆ ਹੋਇਆ ਮੈਂ ਮੰਨਦਾ, ਡਰਿਆ ਹੋਇਆ ਗੱਲ ਮੰਨਦਾ, ਫਿਰ ਵੀ ਅਗਲੇ ਦਾ ਖਾਨਦਾਨ ਦੇਖਿਆ ਜਾਂਦਾ ਸੀ, ਐਵੇਂ ਤਾਂ ਰਿਸ਼ਤਾ ਕਰਾਉਂਦੇ ਨਹੀਂ। ਮੈਂ ਬਹੁਤ ਰਿਸ਼ਤੇ ਕਰਵਾਏ ਆ, ਬਹੁਤ ਰਿਸ਼ਤੇ ਕਰਵਾਏ ਆ, ਵਧੀਆ ਘਰ ਵਸਦੇ ਆ, ਸਭ ਕੁਝ ਹੈ। ਅੱਜ ਕੱਲ ਕੀ ਹੈ, ਕੁੜੀਆਂ ਦਾ ਆਈਲੈਟਸ ਵਗੈਰਾ ਤਾਂ ਬੰਦ ਹੋ ਗਿਆ ਨਾ, ਪਹਿਲਾਂ ਬਾਹਰ ਜਾਣ ਨੂੰ ਕੁੜੀਆਂ ਲੋਚਦੀਆਂ ਸੀ ਹਰ ਇੱਕ ਬਾਹਰ। ਇਹ ਕੁੜੀ ਵਿਚਾਰੀ ਪੜ੍ਹੀ ਲਿਖੀ ਜ਼ਰੂਰ ਹੈ, ਇਹਨੇ ਪਹਿਲਾਂ ਹੀ ਮਨ ਬਣਾਇਆ ਸੀ ਮੈਂ ਬਾਹਰ ਨਹੀਂ ਧੱਕੇ ਖਾਣੇ, ਕੋਈ ਚੰਗਾ ਮੁੰਡਾ, ਮਿਹਨਤ ਕਰਨ ਵਾਲਾ ਮੁੰਡਾ, ਭਾਵੇਂ ਖੇਤੀ ਕਰਦਾ ਹੋਵੇ, ਇੱਥੇ ਲੱਭ ਜੇ, ਮੈਂ ਉੱਥੇ ਵਿਆਹ ਕਰਵਾਉਂਗੀ। ਉਸ ਢੰਗ ਨਾਲ ਇਹਨਾਂ ਦੀ ਗੱਲਬਾਤ ਹੋ ਗਈ। ਬਾਹਰ ਦਾ ਅੱਜ ਕੱਲ੍ਹ ਯਾਨੀ ਕਿ ਇੰਟਰਸਟ ਸਾਰੇ ਬੱਚਿਆਂ ਚੋਂ ਖਤਮ ਹੀ ਹੁੰਦਾ ਜਾਂਦਾ ਇੱਕ ਤਰ੍ਹਾਂ, ਬਹੁਤ ਧੱਕੇ ਆ ਉੱਥੇ। ਉਸ ਤੋਂ ਬਾਅਦ ਵਾਕਈ ਇਹ ਗੱਲ ਸੋਚਣ ਵਾਲੀ ਹੈ ਇੱਕ ਤਰ੍ਹਾਂ ਸੋਚਣ ਵਾਲੀ। ਇਹ ਕਹਿੰਦਾ ਮੈਨੂੰ ਇਹ ਸੱਦ ਕੇ ਕਹਿੰਦਾ ਆਪਾਂ ਐਉਂ ਨਾ ਕਰੀਏ, ਆਪਾਂ ਅਖਬਾਰ 'ਚ ਨੋਟਿਸ ਕਢਵਾ ਦਈਏ, ਜਿਵੇਂ ਅਦਾਲਤ ਵਾਲੇ ਨੋਟਿਸ ਕਢਵਾਉਂਦੇ ਆ ਨਾ ਵੀ ਅਸੀਂ ਵਿਆਹ ਕਰਵਾ ਚੁੱਕੇ ਆ, ਅੱਜ ਜੇ ਕਿਸੇ ਨੂੰ ਇਤਰਾਜ਼ ਆ ਤਾਂ ਇੰਨੇ ਦਿਨਾਂ 'ਚ, 15 ਦਿਨਾਂ ਵਿੱਚ ਸਾਨੂੰ ਅਦਾਲਤ 'ਚ ਦੇ ਸਕਦਾ ਹੈਗਾ। ਮੈਂ ਕਿਹਾ ਇੰਨਾ ਝੰਜਟ ਕਰਨ ਦੀ ਲੋੜ ਨਹੀਂ, ਆਪਾਂ ਉਹੀ ਮੀਡੀਆ ਦੇ ਸਾਹਮਣੇ ਦੱਸ ਦਿੰਨੇ ਆ, ਤੇਰੀ ਤਸੱਲੀ ਕਰਵਾ ਦਿੰਨੇ ਆ।
ਕਰਵਾ ਦਿੰਦੇ।
ਬਾਕੀ ਆਪਣੇ ਵੱਲੋਂ ਤਸੱਲੀ ਆ, ਕੁੜੀ ਜਮਾ ਗਊ ਹੈ।
ਗਊ ਤਾਂ ਹੈ, ਪਰ ਵਿਆਹ ਤੋਂ ਬਾਅਦ ਗਊ ਦੇ ਸਿੰਗ ਵੀ ਨਿਕਲ ਆਉਂਦੇ ਹੁੰਦੇ ਆ। ਸਿੰਗਾਂ ਵਾਲਾ ਮਸਲਾ ਵੀ ਬਣ ਜਾਂਦਾ ਹੁੰਦਾ, ਮੁੰਡਾ ਤਾਂ ਵੀ ਡਰਿਆ ਲੱਗਦਾ।
ਬਣ ਜਾਂਦਾ ਹੈਗਾ, ਠੀਕ ਹੈ, ਪਰ ਮੈਂ ਤਾਂ ਆਪਦੇ ਨੂੰ ਤਸੱਲੀ ਤਾਂ ਪੂਰੀ ਦੇ ਰਿਹਾ ਨਾ।
ਦੇ ਰਹੇ।
ਗਾਂਹ ਜਾ ਕੇ ਅਗਲੇ ਦੇ ਦਿਲ 'ਚ ਜਾਂ ਇਹਦੇ ਦਿਲ 'ਚ ਜਾਂ ਉਹਦੇ ਦਿਲ 'ਚ ਕੀ ਹੁੰਦਾ, ਇਹ ਤਾਂ ਫਿਰ ਉੱਪਰ ਵਾਲੇ ਜਾਣਦਾ।
ਨਾਲੇ ਵਿਚੋਲੇ ਨੂੰ ਤਾਂ ਨੰਦਾਂ ਤੋਂ ਬਾਅਦ ਹੀ ਕਹਿਣ ਲੱਗ ਜਾਂਦੇ ਹੁੰਦੇ ਆ ਵੀ ਕੁੜਮੋ ਕੁੜਮੀ ਵਰਤਣਗੇ ਤੇ ਵਿਚੋਲੇ ਬੈਠੇ ਤਰਸਣਗੇ, ਹਨਾ? ਇਹ ਸਥਿਤੀ ਵਿਚੋਲੇ ਦੀ ਤਾਂ ਉਦੋਂ ਹੀ ਬਣ ਜਾਂਦੀ ਆ।
ਉਦੋਂ ਤਾਂ ਬਣਾ ਦਿੰਦੇ ਆ, ਪਰ ਜਦੋਂ ਕੋਈ ਲਫੜਾ ਲੱਗ ਜਾਂਦਾ, ਫੇਰ ਵਿਚੋਲੇ ਦੇ ਗਲ 'ਚ ਜਾ ਕੇ ਸਾਫਾ ਪਾਉਂਦੇ ਆ ਉਹ ਹੁਣ ਆ ਜਾ, ਹੁਣ ਆ ਜਾ।
ਵੀ ਹੁਣ
ਉਦੋਂ ਬਈ ਕਾਹਤੋਂ ਵਿਚੋਲੇ ਨੂੰ ਸੱਦਦੇ ਆ ਤੁਸੀਂ?
ਹਾਂ, ਇਹ ਗੱਲ ਵੀ ਠੀਕ ਆ, ਇਹ ਬਿਲਕੁਲ ਇਹ ਗੱਲ ਆ। ਅੱਛਾ, ਕਿੰਨੀ ਉਮਰ ਤੁਹਾਡੀ?
ਮੇਰੀ ਜੀ 38 ਸਾਲ ਦੀ ਉਮਰ।
ਤੁਹਾਡਾ ਨਹੀਂ ਕਿਸੇ ਨਾਲ ਕੋਈ ਲਵ ਸ਼ਵ ਵਾਲਾ ਚੱਕਰ, ਕੋਈ ਤੁਹਾਡੀ ਤਾਂ ਨਹੀਂ ਗੱਲਬਾਤ?
ਨਾ ਨਾ ਵੀਰੇ, ਇਹ ਕੰਮ 'ਚ ਪੈਂਦੇ ਨਹੀਂ।
ਵਾਹ ਜੀ ਵਾਹ, ਬਿਲਕੁਲ ਸਰਦਾਰ ਮੁੰਡਾ, ਸੋਹਣੀ ਗੱਲ ਇਸ ਨੇ ਕਹੀ ਆ। ਅੱਛਾ, ਕੁੜੀ ਦੇ ਨਾਲ ਹੁਣ 7-8 ਦਿਨ ਹੋ ਗਏ ਸਗਨ ਪਏ ਨੂੰ, ਮਹੀਨਾ ਹੋ ਗਿਆ ਤੁਹਾਡੀ ਆਪਸ ਵਿੱਚ ਉਦਾਂ ਗੱਲਬਾਤ ਚੱਲਦੀ ਨੂੰ, ਫੋਨ ਤੇ ਗੱਲਬਾਤ ਕਰਦੇ ਹੋ ਦੋਨੇ?
ਬਿਲਕੁਲ ਵੀਰੇ।
ਕੀ ਕੋਈ ਉਹਨੇ ਤੈਨੂੰ ਕਿਹਾ, ਤੂੰ ਉਹਨੂੰ ਕੋਈ ਆਪ ਹੀ ਕਲੀਅਰ ਕੀਤਾ ਵੀ ਭਾਈ ਜੇ ਕੋਈ ਗੱਲਬਾਤ ਆ ਦੱਸ ਤੇ, ਕੀਤੀ ਆ ਗੱਲ?
ਬਿਲਕੁਲ, ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਵੇਖੋ, ਫਿਊਚਰ ਦੇ ਵਿੱਚ ਜੋ ਹਨਾ ਹੈਗਾ ਵਾ ਉਹ ਮੈਂ ਤਾਂ ਆਪਦੇ ਨਾਲ ਆ, ਠੀਕ ਆ। ਤੁਹਾਡੇ ਪਾਸਟ ਦੇ ਵਿੱਚ ਜੋ ਹੋਇਆ ਵਾ ਉਹ ਮੈਨੂੰ ਦੱਸੋ, ਜੇ ਮੇਰੇ ਨਾਲ ਕੋਈ ਕਲੈਰੀਫਿਕੇਸ਼ਨ ਕਰਨੀ ਆ ਅੱਜ ਕਰੋ, ਬਟ ਕੱਲ ਨੂੰ ਜੇ ਮੈਨੂੰ ਕੋਈ ਗੱਲ ਪਤਾ ਲੱਗੀ ਤੇ ਫਿਰ ਮੇਰੇ ਤੋਂ ਬਰਦਾਸ਼ਤ ਨਹੀਂ ਹੋਣੀ। ਫਿਰ ਤਾਂ ਵਕੀਲ ਵਕੀਲੀ ਹੋਣਾ ਹੁੰਦਾ ਵਾ, ਤੇ ਉਸ ਤੋਂ ਬਾਅਦ ਦੇ ਵਿੱਚ ਤਾਂ ਕਹਿੰਦੇ ਹੁੰਦੇ ਕਿ ਆਹ ਵੀ ਨਹੀਂ ਲੱਭਦੇ ਬਾਈ ਹੁਣੀ, ਵਿਚੋਲੇ ਵੀ ਨਹੀਂ।
ਵਿਚੋਲੇ। ਪਰ ਇਹ ਵਿਚੋਲਾ ਦਾ ਸਟੈਂਡ ਵਾਲਾ ਜਿਹੜਾ ਅੱਜ ਹੀ ਭਾਈ ਵਿਆਹ ਤੋਂ ਪਹਿਲਾਂ ਹੀ ਤੇਰੇ ਨਾਲ ਖੜ ਗਿਆ, ਇਹ ਗੱਲ
ਉਹ ਤਾਂ ਹੈ। ਮੈਂ ਇੱਕ ਸਲਾਹ ਕੀਤੀ, ਮੈਂ ਕਿਹਾ ਜੀ ਵਿਚੋਲਾ ਜੀ ਆਪਾਂ ਆਹ ਗੱਲ ਕਰੀਏ। ਕਹਿੰਦਾ ਵੀ ਟੈਨਸ਼ਨ ਨਾ ਲੈ ਤੂੰ, ਆਪਾਂ ਕਰ ਲੈਨੇ ਆ। ਜਦੋਂ ਬੰਦੇ 'ਚ ਕੋਈ ਕਾਣ ਹੀ ਹੈ ਨਹੀਂ ਹੈਗੀ, ਜੇ ਕਾਣ ਹੁੰਦੀ ਬੰਦੇ ਦੇ ਨੇ ਭੱਜ ਜਾਣਾ ਸੀਗਾ।
ਅੱਛਾ, ਕੁੜੀ ਨੂੰ ਪੁੱਛਿਆ ਆਪਦੇ ਘਰ ਵਾਲੀ ਨੂੰ ਵੀ ਮੈਂ ਆਹ ਕੰਮ ਕਰਨ ਜਾ ਰਿਹਾ, ਕਿ ਉਹਨੇ ਕਿਹਾ ਵੀ ਤੂੰ ਭਾਈ ਕਰ ਲਾ, ਦੱਸ ਦੇ, ਕੋਈ ਚੱਕਰ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਕੀਤੀ, ਮੇਰੇ ਆਪਦੇ ਮਨ 'ਚ ਹੀ ਆਇਆ ਹੈਗਾ, ਕਿਉਂਕਿ ਜੇ ਉਹਨੂੰ ਦੱਸ ਕੇ ਕਰਾਂਗੇ, ਖੋਰੇ ਉਹ ਆਪਦੇ ਆਸ਼ਕ ਨੂੰ ਕਹਦੇ ਵੀ ਨਾ ਨਾ ਕੁਛ ਨਾ ਕਰੀ। ਜਿਹਨੇ ਕਰਨਾ ਤੇ ਉਹ ਆਪ ਹੀ ਕਰੂਗਾ, ਫਿਰ ਆਪਾਂ ਦਿਖਾ ਕੇ ਕਰਤਾ।
ਅੱਛਾ, ਤੁਸੀਂ ਇਹ ਸ਼ਰਤ ਰੱਖੀ ਆ ਇਸ ਮੁੰਡੇ ਨੇ ਵੀ ਜੇਕਰ ਜਿਹੜੀ ਕੁੜੀ ਨਾਲ ਮੇਰਾ ਵਿਆਹ ਹੋਣਾ, ਤੁਸੀਂ ਇਹ ਗੱਲ ਕਹੀ ਵੀ ਜਿਹੜੀ ਕੁੜੀ ਦੇ ਨਾਲ ਮੇਰਾ ਵਿਆਹ ਹੋਣਾ, ਜੇ ਉਹਦਾ ਕੋਈ ਆਸ਼ਿਕ ਜਾਂ ਪ੍ਰੇਮੀ ਜਾਂ ਉਹਦੀ ਕਿਸੇ ਨਾਲ ਕੋਈ ਗੱਲਬਾਤ ਲਵ ਸ਼ਵ ਚੱਲਦਾ ਤੇ ਉਹ ਮੈਨੂੰ ਆ ਕੇ ਮੁੰਡਾ ਦੱਸ ਦੇ, ਮੈਂ ਰਿਸ਼ਤਾ ਤੋੜ ਦੂੰ।
ਬਿਲਕੁਲ, ਮੈਨੂੰ ਆਪ ਨੂੰ ਆ ਕੇ ਕਲੈਰੀਫਿਕੇਸ਼ਨ ਦੇ ਦੇਵੇ ਉਹ ਆ ਕੇ। ਉਵੇਂ ਨਹੀਂ ਕਿ ਮੈਂ ਹਰ ਇੱਕ ਦੀਆਂ ਗੱਲਾਂ 'ਚ ਹੀ ਆ ਜਾਊਂਗਾ। ਮੈਨੂੰ ਆ ਕੇ ਕੱਲ ਨੂੰ ਕੋਈ ਕਹਿ ਦੂਗਾ ਮੈਂ ਤਾਂ ਨਾਲ ਲਵ ਸ਼ਵ ਚੱਲਿਆ ਮੈਂ ਇੰਨਾ ਟਾਈਮ ਤੇ ਮੈਂ ਛੱਡ ਦੂੰਗਾ, ਬਟ ਮੈਨੂੰ ਆ ਕੇ ਕੋਈ ਪ੍ਰੂਫ ਦੇਵੇ, ਹਾਂ ਉਹ ਚੀਜ਼ਾਂ ਦਿਖਾਵੇ ਵੀ ਮੈਂ ਇਹਦੇ ਨਾਲ ਬੈਠਾ ਵਾਂ, ਆ ਅਸੀਂ ਘੁੰਮੇ ਫਿਰੇ ਆ, ਸੌ ਕੁਝ ਹੁੰਦਾ ਯਾਰ, ਉਹ ਅਗਲਾ ਆ ਕੇ ਮੈਨੂੰ ਦੱਸੇ, ਇੰਨਾ ਟਾਈਮ ਗੱਲ ਹੋਈ, ਚੈਟ ਦਿਖਾਵੇ ਤੇ ਮੈਂ ਕੋਈ ਚੱਕਰ ਨਹੀਂ ਆਪਾਂ ਨੂੰ। ਵੇਖੋ, ਉਹਨੂੰ ਮੁੰਡਿਆਂ ਦੇ ਘਾਟੇ ਨਹੀਂ, ਮੈਨੂੰ ਕੁੜੀਆਂ ਦੇ ਘਾਟੇ ਨਹੀਂ।
ਪਰ ਇਹ ਚੀਜ਼ ਜ਼ਰੂਰੀ ਆ ਵੀ ਜੇ ਕੋਈ ਇਦਾਂ ਗੱਲਬਾਤ ਭਾਈ ਹੈਗੀ ਆ, ਦੱਸਣੀ ਵੀ ਚਾਹੀਦੀ ਆ। ਕਈ ਵਾਰੀ ਕੀ ਹੁੰਦਾ, ਮੈਂ ਕੱਲ ਹੀ ਇੱਕ ਖਬਰ ਪੜ੍ਹ ਰਿਹਾ ਸੀ, ਕੁੜੀ ਦੀ ਮੈਰਿਜ ਕੀਤੀ ਘਰ ਵਾਲਿਆਂ ਨੇ, ਸ਼ਾਮ ਨੂੰ ਡੋਲੀ ਤੁਰੀ, ਡੋਲੀ ਜਦੋਂ ਰਸਤੇ ਦੇ ਵਿੱਚ ਪਹੁੰਚੀ, ਹਜੇ ਸਹੁਰੇ ਘਰ ਨਹੀਂ ਪਹੁੰਚੀ ਡੋਲੀ, ਤੇ ਰਸਤੇ ਦੇ ਵਿੱਚ ਕੁੜੀ ਕਹਿੰਦੀ ਮੈਨੂੰ ਪਾਣੀ ਪਿਆਓ, ਤੇ ਉਹ ਪਾਣੀ ਪਿਆਉਣ ਦੇ ਵਾਸਤੇ ਗੱਡੀ ਰੋਕੀ, ਕੁੜੀ ਵੀ ਥੱਲੇ ਉਤਰੀ, ਪਿੱਛੇ ਪ੍ਰੇਮੀ ਆਇਆ ਮੋਟਰਸਾਈਕਲ ਤੇ ਜਿਹੜਾ ਸੀਗਾ, ਤੇ ਉਹਨੂੰ ਬਹਾ ਕੇ ਕੁੜੀ ਨੂੰ ਤਿੱਤਰ ਹੋ ਗਿਆ। ਤੇ ਕੁੜੀ ਇਹ ਕਹਿ ਗਈ ਜਾਂਦੀ ਜਾਂਦੀ, ਕਹਿੰਦੀ ਵੀ ਮੈਂ ਤਾਂ ਘਰੋਂ ਬਾਹਰ ਨਿਕਲਣਾ ਸੀ, ਮੈਂ ਤਾਂ ਤਾਂ ਇੰਨਾ ਕੁਛ ਕੀਤਾ ਸੀ, ਕੀ ਲੋੜ ਸੀ ਇੰਨਾ, ਨਾਲੇ ਦੋ ਪਰਿਵਾਰ ਉਜਾੜੇ, ਨਾਲੇ ਵਿਆਹ ਤੇ ਖਰਚਾ ਕਰਾਇਆ, ਇੰਨੀ ਬਰਬਾਦੀ ਕਰਾਈ, ਬੇਇੱਜ਼ਤੀ ਕਰਾਈ, ਫਿਰ ਭਾਈ ਸਿੱਧਾ ਹੀ ਜਾ ਪੈਣੀ। ਵਿਚੋਲਾ ਸਾਹਿਬ, ਕਿਤੇ ਨਾ ਕਿਤੇ ਫਿਰ ਇਹ ਨਹੀਂ ਲੱਗਦਾ ਵੀ ਜਿਵੇਂ ਹੁਣ ਇਹਨੇ ਵੀ ਹਜੇ ਕੁੜੀ ਨੂੰ ਦੱਸਿਆ ਨਹੀਂ ਵੀ ਮੈਂ ਭਾਈ ਆਹ ਕੰਮ ਕਰ ਰਿਹਾ, ਤੇ ਫਿਰ ਕੁੜੀ ਇਤਰਾਜ਼ ਕਰਕੇ ਰਿਸ਼ਤਾ ਤੋੜ ਦੇ ਫਿਰ?
ਨਹੀਂ, ਮੈਂ ਤਾਂ ਆਪਦੇ ਲਈ ਉਹਨੂੰ ਵੀ ਤਸੱਲੀ ਪਹਿਲਾਂ ਤਾਂ ਦਿੱਤੀ ਹੋਈ ਹੈ। ਇਹ ਇੱਕ ਤਰ੍ਹਾਂ ਇੱਕ ਸਿਆਣਪ ਹੀ ਹੈ ਜੀ, ਸਿਆਣਪ ਹੈ ਜੀ। ਕੱਲ ਨੂੰ ਕੋਰਟ ਕਚਹਿਰੀਆਂ ਤਲਾਕਾਂ ਤੇ ਇੱਕ ਮਾਮਲੇ ਪੁੱਜਣ ਨਾਲੋਂ, ਖੱਜਲ ਖਵਾਰ ਹੋਣ ਨਾਲੋਂ ਆਪਾਂ ਅੱਜ ਹੀ ਸੈਟਲ ਕਰ ਲਈਏ ਤਾਂ ਵਧੀਆ ਹੈ। ਅੱਗੇ ਕੁੰਡਲੀਆਂ ਮਿਲਾ ਲੈਂਦੇ ਸੀ, ਕੁੰਡਲੀਆਂ ਵਾਲੇ ਕਿਹੜਾ ਰਿਸ਼ਤੇ ਨਹੀਂ ਸੀ ਟੁੱਟਦੇ। ਕੁੰਡਲੀ ਮਿਲਾਉਣ ਨਾਲੋਂ ਚੰਗਾ ਆਹ ਸਿਸਟਮ ਚੰਗਾ ਹੈ। ਆਪਸ ਵਿੱਚ ਕਲੀਅਰ ਕਰ ਲਓ ਤੁਸੀਂ ਵੀ ਤੇਰਾ ਕੋਈ ਪੁਰਾਣਾ ਅਫੇਅਰ ਤਾਂ ਨਹੀਂ ਜਾਂ ਕੋਈ ਉਸ ਤਰ੍ਹਾਂ ਦੀ ਗੱਲਬਾਤ ਨਹੀਂ। ਮੈਂ ਤੁਹਾਨੂੰ ਹੁਣ ਕਿਹਾ ਸੀਗਾ, ਮੈਂ ਕਿਹਾ ਜਦੋਂ ਤੁਸੀਂ ਦੇਖਦੇ ਜਾਂ ਫੋਨ ਤੇ ਗੱਲ ਕਰਦੇ, ਤੂੰ ਉਹਦੇ ਨਾਲ ਡਾਇਰੈਕਟ ਹੀ ਗੱਲ ਕਰ ਲੈਂਦਾ, ਪੁੱਛ ਲੈਂਦਾ ਕਿਹੜੀ ਗੱਲ ਸੀਗੀ।
ਨਹੀਂ, ਪੁੱਛਿਆ ਨਹੀਂ, ਪੁੱਛਿਆ ਨਹੀਂ ਤੂੰ ਉਹਨੂੰ? ਜਿਵੇਂ ਤੂੰ ਕਹਿੰਦਾ ਪੁੱਛਿਆ ਤਾਂ ਸੀ।
ਨਹੀਂ, ਬਿਲਕੁਲ। ਹਾਂ, ਮੈਂ ਉਹਦੇ ਨਾਲ ਕਲੈਰੀਫਿਕੇਸ਼ਨ ਕੀਤੀ ਕਿ ਜੋ ਤੇਰੇ ਪਾਸਟ ਦੇ ਵਿੱਚ ਹੋਇਆ ਵਾ ਤੂੰ ਮੈਨੂੰ ਦੱਸ ਦੇ, ਠੀਕ ਹੈ ਨਾ, ਪਰ ਜੋ ਫਿਊਚਰ ਦੇ ਵਿੱਚ ਆ ਉਹ ਮੇਰੇ ਨਾਲ ਆ, ਠੀਕ ਆ। ਮੈਨੂੰ ਇੱਕ ਵਾਰੀ ਕਲੀਅਰ ਕਰ।
ਕੀ ਕਿਹਾ ਉਹਨੇ?
ਉਹ ਕਹਿੰਦੀ ਵੀ ਨਾ ਨਾ, ਮੈਂ ਤਾਂ ਇਦਾਂ ਦਾ ਕੁਝ ਕਰਦੀ ਹੋਈ ਨਹੀਂ ਨਾ ਮੈਂ ਨਹੀਂ, ਹਾਂ, ਮੈਂ ਕਹਿੰਦੀ ਵੀ ਜਮਾ ਅੱਜ ਤੱਕ ਨਹੀਂ ਕੀਤਾ।
ਵੀ ਨਹੀਂ ਕੋਈ ਗੱਲਬਾਤ
ਮੈਂ ਮੇਰੇ ਕਲਾਸਮੇਟ ਸੀਗੇ ਜੋ ਵੀ, ਉਹਨਾਂ ਨੂੰ ਮੈਂ ਵੀਰੇ ਕਹਿ ਕੇ ਬੁਲਾਉਂਦੀ ਸੀਗੀ। ਹੁਣ ਮੈਨੂੰ ਨਹੀਂ ਪਤਾ ਵੀ ਗਾਂਹ ਵੀਰੇ ਕਹਿੰਦੀ ਸੀ ਕਿ ਕੀ ਕਹਿੰਦੀ ਸੀ, ਬਟ ਮੈਨੂੰ ਉਹਨੇ ਕਲੈਰੀਫਿਕੇਸ਼ਨ ਕੀਤੀ ਆ, ਸੋ ਮੈਂ ਹਾਂ ਵੀ ਸਹੀ ਆ।
ਵੀ ਸਹੀ ਆ। ਤੁਹਾਨੂੰ ਇਹ ਗੱਲ ਸਹੀ ਲੱਗੀ ਵੀ ਲੱਗਦਾ ਕੁੜੀ ਦੀਆਂ ਗੱਲਾਂ ਤੋਂ ਹੀ ਪਤਾ ਲੱਗ ਜਾਂਦਾ ਜਾਂ ਉਦਾਂ ਦੀ ਗੱਲਬਾਤ ਸਿਸਟਮ ਤੋਂ ਹੋਇਆ ਮਹਿਸੂਸ?
ਵੇਖੋ, ਮਹਿਸੂਸ ਹੋਇਆ ਕਰਕੇ ਤਾਂ ਮੈਂ ਚੱਕਿਆ ਨਾ, ਇਹ ਇੱਕ ਫੰਡਾ ਚੱਕਿਆ ਵਾ ਵੀ ਥੋੜਾ ਬਹੁਤਾ ਮੈਨੂੰ ਲੱਗਾ ਚੱਕਵਾਂਪਣ ਹੈਗਾ ਵਾ, ਸੋ ਉਹਦੇ ਕਰਕੇ ਮੈਂ ਇਹ ਗੱਲ ਕੀਤੀ ਹੈ ਨਾ। ਮੈਂ ਤਾਂ ਹੀ ਤਾਂ ਫਿਰ ਵਿਚੋਲਾ ਸਾਹਿਬ ਨੂੰ ਬੁਲਾਇਆ ਵੀ ਵਿਚੋਲਾ ਸਾਹਿਬ ਆਪਾਂ ਬੈਠਦੇ ਆਂ।
ਨਹੀਂ, ਚੱਕਵਾਂਪਣ ਕਿਵੇਂ ਕੁੜੀ 'ਚ ਚੱਕਵਾਂਪਣ ਲੱਗਦਾ ਵਿਚੋਲਾ ਸਾਹਿਬ?
ਮੈਨੂੰ ਤਾਂ ਕੋਈ ਨਜ਼ਰ ਨਹੀਂ ਆਇਆ ਚੱਕਵਾਂ ਪਾਣਾ। ਹੁਣ ਇਹਦੇ ਦਿਮਾਗ ਦੀ ਉਪਜ ਹੈ ਇਹ, ਕੀ ਇਹਨੇ ਦੇਖਿਆ ਇੰਨੀ ਤਸੱਲੀ ਦੇ ਬਾਅਦ ਵੀ ਸਿਆਣਪ ਦਾ ਚੱਲ ਇਹਨੂੰ ਵੀ ਸਿਆਣਪ ਕਹਿੰਦਾ, ਸਿਆਣਪ ਤਾਂ ਇਹਦੀ ਇਹੀ ਸੀ ਕਿ ਆਪਸ ਵਿੱਚ ਕਰਦਾ ਵੀ ਕੱਲ ਨੂੰ ਨਹੀਂ ਕੋਈ ਗੱਲਬਾਤ ਹੋਣੀ ਚਾਹੀਦੀ ਗੀ, ਆਪਾਂ ਜੋ ਵੀ ਸਮੱਸਿਆ ਸੀ ਦੱਸ ਦਿੰਦਾ।
ਹਾਂ, ਕਰਦਾ ਕੀ ਕੀ ਕੁੜੀ 'ਚ ਚੱਕਵਾਂ ਕੀ ਲੱਗਿਆ ਤੈਨੂੰ?
ਨਹੀਂ ਵੇਖੋ, ਹਰ ਇੱਕ ਹੁੰਦਾ ਵਾ, ਕਹਿੰਦੇ ਹੁੰਦੇ ਆ ਕਿ ਪਾਈਏ ਜੱਗ ਭਾਉਂਦਾ ਹਨਾ, ਤੇ ਜੱਗ ਨਹੀਂ ਨਹੀਂ ਜੀ, ਬਿਲਕੁਲ <laughs> ਚੱਕਵਾਂ ਤਾਂ ਨਹੀਂ ਹੈ, ਜਮਾ ਸਿੰਪਲ ਹੀ ਆ।
ਚੱਕਵਾਂ ਤਾਂ ਮੈਨੂੰ ਤੂੰ ਲੱਗਦਾ ਖੜਦਾ ਨਹੀਂ ਹੋ ਜਾਂਦਾ ਜੀ। ਹਾਂ
ਤੇ ਉਹੀ ਹੈ ਵੀ ਜਿਹੜਾ ਜੱਗ ਭਾਉਂਦਾ ਵਾ, ਕਹਿੰਦੇ ਹੁੰਦੇ ਕਿ ਜੱਗ ਭਾਉਂਦਾ ਪਾਈਏ ਆਪਾਂ, ਤੇ ਥੋੜਾ ਬਹੁਤਾ ਮਾਡਰਨ ਟੱਚ ਹੈਗਾ ਵਾ।
ਹਾਂ,
ਸੋ ਆਪਣੀਆਂ ਮਾਵਾਂ ਵੀ ਤਾਂ ਹੈਗੀਆਂ ਨਾ, ਉਹ ਵੀ ਨਹੀਂ ਚੱਕਵਾਂ।
ਨਹੀਂ, ਹੁਣ ਸਮਾਂ ਬਦਲ ਗਿਆ।
ਵੇਖੋ ਨਹੀਂ ਬਿਲਕੁਲ ਮੇਰੀ ਨਹੀਂ ਨਹੀਂ ਮੇਰੀ ਗੱਲ ਸੁਣੋ, ਮੈਂ ਸਮਝਦਾ, ਮੇਰੀ ਗੱਲ ਸੁਣੋ, ਹੁਣ ਕੱਲ ਨੂੰ ਠੀਕ ਆ, ਮੇਰੇ ਫਾਦਰ ਸਾਹਿਬ ਦੀ ਨੂੰਹ ਲੱਗੂਗੀ, ਠੀਕ ਆ?
ਵੇਖੋ, ਜੇ ਤਾਂ ਤੁਸੀਂ ਇਸੇ ਗੱਲ ਤੇ ਅੜੋਗੇ, ਠੀਕ ਆ, ਚੰਗੇ ਸੰਸਕਾਰ ਹੋਣੇ ਜ਼ਰੂਰੀ ਆ।
ਨੂੰਹ ਕੱਲ ਨੂੰ ਮੇਰੇ ਪਿਓ ਦੇ ਮੂਹਰੇ ਕ੍ਰੌਪ ਟੌਪ ਪਾ ਕੇ ਤੁਰੇ, ਚੰਗਾ ਲੱਗੂਗਾ?
ਨਹੀਂ ਲੱਗਦਾ।
ਭਾਵੇਂ ਮਾਡਰਨ ਟੱਚ ਆ, ਲੱਖ ਮਾਡਰਨ ਹੋ ਗਏ ਆਪਾਂ ਅੱਜ ਕੱਲ ਦੇ ਵਿੱਚ, ਠੀਕ ਆ, ਲੱਖ ਨਵੇਂ ਫੈਸ਼ਨ ਆ ਗਏ ਆ, ਬਾਹਰਲੇ ਆ ਗਏ ਆ, ਬਟ ਆਪਣੇ ਧੀਆਂ ਭੈਣਾਂ ਦੇ ਢਿੱਡ ਨਹੀਂ ਦਿਖਾਏ ਅੱਜ ਤੱਕ ਕਦੀ, ਠੀਕ ਆ। ਉਹ ਬੁੜੀਆਂ ਰਾਜਸਥਾਨ ਵਾਲੀਆਂ ਲਾਉਂਦੀਆਂ ਸੀ ਸਾੜੀਆਂ, ਉਹਨਾਂ ਦਾ ਆਪਦਾ ਕਲਚਰ ਆ, ਪਰ ਆਪਣਾ ਕਲਚਰ ਹੈਗਾ ਵਾ ਕਿ ਆਪਾਂ ਸਲਵਾਰ ਸੂਟ ਪਾਉਣਾ ਵਾ, ਸਿਰ ਢੱਕ ਕੇ ਰੱਖਣਾ ਵਾ। ਅੱਜ ਕੱਲ ਤਾਂ ਬਈ ਫੈਸ਼ਨ ਚੱਲਦਾ ਪਿਆ ਵਾ ਮੈਨੂੰ ਬਿਲਕੁਲ। ਤੇ ਉਹ ਚੱਕਵਾਂਪਣ ਲੱਗਾ ਕਰਕੇ ਮੈਂ ਇਹ ਗੱਲ ਕਹਿ ਰਿਹਾ ਵਾਂ ਕਿ ਉਹ ਚੱਕਵਾਂਪਣ ਨਹੀਂ ਹੋਣਾ ਚਾਹੀਦਾ, ਸਿੰਪਲ ਰਹਿਣਾ ਚਾਹੀਦਾ ਵਾ, ਠੀਕ ਆ। ਮੈਂ ਵੀ ਸਰਦਾਰ ਆ, ਮੈਂ ਵੀ ਪੱਗ ਬੰਨ੍ਹਦਾ, ਮੇਰੇ 'ਚ ਕੋਈ ਚੱਕਵਾਂਪਣ ਹੈ ਨਹੀਂਗਾ, ਠੀਕ ਹੈ ਨਾ। ਸੋ ਉਹ ਕੁੜੀ ਨੂੰ ਵੀ ਇਹੀ ਗੱਲ ਮੇਰੇ ਦਿਲ ਨੂੰ ਲੱਗੀ ਕਿ ਹਾਂ, ਜੇ ਤੁਸੀਂ ਮਾਡਰਨ ਪਾ ਰਹੇ ਹੋ, ਮਾਡਰਨ ਚੱਕਵਾਂਪਣ ਆਪਦਾ ਆ ਰਿਹਾ ਵਾ, ਕੱਲ ਨੂੰ ਮੇਰੇ ਫਾਦਰ ਸਾਹਿਬ ਨੂੰ ਮੂੰਹ ਦਿਖਾਉਣ ਜੋਗੀ ਹੈਗੀ ਆ? ਕੱਲ ਨੂੰ ਮੈਂ ਬਾਹਰ ਲੈ ਕੇ ਜਾਊਂਗਾ, ਮੈਂ ਕਿਸੇ ਦੀ ਨਿਗਾਹ ਨੂੰ ਕਿਵੇਂ ਰੋਕ ਲੂੰਗਾ? ਓਬਵੀਅਸ ਹੈ ਨਾ।
ਬਹੁਤ ਗੱਲਾਂ ਠੀਕ ਆ, ਇਹ ਗੱਲ ਕਲੀਅਰ ਬਿਲਕੁਲ ਹੋਣੀ ਚਾਹੀਦੀ ਆ। ਵਿਚੋਲਾ ਸਾਹਿਬ, ਅਸਲ ਦੇ ਵਿੱਚ ਉਹ ਪਰਿਵਾਰ ਕਿੱਦਾਂ ਦਾ, ਜਿਵੇਂ ਇਹਨੇ ਕਹਿਤਾ ਵੀ ਅਸੀਂ ਤਾਂ ਐਦਾਂ ਕੇਸ ਦਾੜੀ ਗੁਰਸਿੱਖ ਪਰਿਵਾਰ ਵਾਂਗੂ ਅਸੀਂ।
ਇਹੋ ਜੀ ਗੱਲ ਨਹੀਂ, ਮਾਡਰਨ ਕੋਈ ਪਰਿਵਾਰ ਨਹੀਂਗਾ। ਪਹਿਰਾਵਾ ਵਧੀਆ, ਸਲਵਾਰ ਕਮੀਜ਼ ਹੀ ਪਾਉਂਦੇ ਆ। ਉਹਨਾਂ ਦੇ ਮਾਂ ਪਿਓ ਵਧੀਆ ਪੰਜਾਬੀਅਤ 'ਚ ਹੀ ਜਿਉਂਦੇ ਆ, ਠੀਕ ਹੈ, ਪੜ੍ਹਿਆ ਲਿਖਿਆ ਪਰਿਵਾਰ ਆ, ਪੰਜਾਬੀਅਤ 'ਚ ਹੀ ਜਿਉਂਦੇ ਹੈਗੇ ਆ। ਬਾਕੀ ਪਹਿਰਾਵੇ ਦੀ ਗੱਲ ਹੈ ਨਾ, ਇਹ ਬੰਦੇ ਦੀ ਸੋਚ ਤੇ ਹੀ ਨਿਰਭਰ ਕਰਦਾ ਹੈ, ਠੀਕ ਹੈ। ਪਹਿਰਾਵਾ ਜਿਹੜਾ ਹੈਗਾ ਉਹ ਪਾਉਣਾ ਚਾਹੀਦਾ ਜਿਹੜੇ ਜੱਗ ਨੂੰ ਚੰਗਾ ਲੱਗੇ।
ਚੰਗਾ ਲੱਗੇ।
ਨੰਗੇਜ ਤਾਂ ਮਾੜੀ ਹੀ ਮਾੜੀ ਹੈ, ਮਾੜੀ ਹੀ ਮਾੜੀ। ਆਪਣਾ ਸੱਭਿਆਚਾਰ ਪੰਜਾਬੀਆਂ ਦਾ ਪਤਾ ਹੀ ਹੈ ਤੁਹਾਨੂੰ ਵੀ, ਸਿਰ ਢੱਕਿਆ ਹੋਣਾ ਚਾਹੀਦਾ, ਪਰ ਫਿਰ ਵੀ ਆਪਾਂ ਕਾਫੀ ਹੱਦ ਤੱਕ ਪੱਛਮ ਨੂੰ ਅਪਣਾਉਂਦੇ ਜਾ ਰਹੇ ਹਾਂ, ਕਿਉਂਕਿ ਕੁਝ ਬਾਹਰੋਂ ਕੁੜੀਆਂ ਆਉਂਦੀਆਂ, ਉਹ ਵੀ ਇਸੇ ਢੰਗ ਦਾ ਹੀ ਇੱਥੇ ਪਹਿਨਣ ਲੱਗ ਜਾਂਦੀਆਂ। ਜਿਹੜੀਆਂ ਇੱਥੋਂ ਦੀਆਂ ਕੁੜੀਆਂ, ਉਹਨਾਂ ਨੂੰ ਦੇਖ ਦੇਖ ਕੇ ਆਪ ਦਾ ਥੋੜਾ ਜਿਹਾ ਪਹਿਰਾਵਾ ਵੀ ਬਦਲਣ ਲੱਗ ਗਈਆਂ ਹੈਗੀਆਂ।
ਬਿਲਕੁਲ।
ਠੀਕ ਹੈ, ਪਰ ਆਪਾਂ ਜੇ ਇਹਨਾਂ ਦੇ ਘਰੇ ਨੂੰਹ ਬਣ ਕੇ ਆਉਂਦੀ ਆ ਉਹ, ਤੇ ਇਹ ਆਪ ਵੀ ਉਹਨੂੰ ਸਮਝਾ ਸਕਦੇ ਆ ਇਹ ਚੀਜ਼ਾਂ।
ਯਾਨੀ ਤੁਸੀਂ ਤਸੱਲੀ ਦੇ ਨਾਲ ਹੀ ਰਿਸ਼ਤਾ ਕਰਾਇਆ, ਜੇ ਪਸੰਦ ਆਇਆ ਫੇਰ ਹੀ ਸਗਨ ਪਿਆ। ਇਹ ਗੱਲ ਆ, ਤੁਸੀਂ ਪੁੱਛ ਪ੍ਰਤੀਤ ਕੀਤੀ ਹੋਊ ਪੂਰੀ?
ਨਹੀਂ, ਬਿਲਕੁਲ, ਪੁੱਛ ਪੜਤਾਲ ਜ਼ਰੂਰੀ ਹੈ।
ਜ਼ਰੂਰੀ ਆ, ਉਹ ਪੁੱਛ ਪੜਤੀਤ ਕਰ ਲਈ ਇਹਨਾਂ ਨੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਆਪਾਂ ਤਾਂ ਪਾਸੇ ਆ ਇੱਕ ਤਰ੍ਹਾਂ ਦੀ ਤਸੱਲੀ।
ਕਈ ਵਾਰੀ ਐਂ ਵੀ ਹੁੰਦਾ, ਵਿਚੋਲਾ ਸਾਹਿਬ ਕਹਿੰਦੇ ਨੇ ਵੀ ਵਿਚੋਲੇ ਨੇ ਤਾਂ ਭਾਈ ਲੱਖ ਲੈਣਾ ਸੀ, ਇਹਦਾ ਦੋ ਛਾਪਾਂ ਲੈਣੀਆਂ ਸੀ, ਕੜੇ ਲੈਣੇ ਸੀ, ਆਹ ਗੱਲ ਹੋ ਗਈ।
ਨਹੀਂ, ਉਹ ਜੀ ਚੀਜ਼ ਹੈ ਨਹੀਂ ਜੀ। ਮੇਰੇ 'ਚ ਆਪਦੇ ਖੁਸ਼ੀ ਨਾਲ ਜੋ ਮਰਜ਼ੀ ਦੇ ਦੇਣ, ਚਾਹੇ ਦੇ ਦੇਣ, ਮੇਰਾ ਕੋਈ ਡਿਮਾਂਡ ਨਹੀਂ ਹੁੰਦੀ ਗੀ ਵੀ ਮੈਂ ਇੰਨਾ ਲੈਣਾ ਹੈ। ਆਪਾਂ ਤਾਂ ਰਿਸ਼ਤੇਦਾਰੀਆਂ ਚੋਂ, ਰਿਸ਼ਤੇਦਾਰੀਆਂ ਪਿੰਡਾਂ ਦੇ ਪਿੰਡਾਂ ਚੋਂ ਕਰਵਾਉਂਦੇ ਹੈਗੇ ਆ।
ਪਰਿਵਾਰ ਵਸ ਜਾਣ।
ਪਰਿਵਾਰ ਵਸ ਜਾਣ, ਠੀਕ ਹੈ ਨਾ। ਬਾਕੀ ਇਹਨਾਂ ਨੇ ਜਿਹੜੀ ਸਮੱਸਿਆ ਦੱਸੀ ਹੈ, ਪਹਿਲਾਂ ਤਾਂ ਦੂਜੇ ਢੰਗ ਦੀ ਸਮੱਸਿਆ ਦੱਸਤੀ ਬਈ ਕਿਸੇ ਨਾਲ ਅਫੇਅਰ ਨਾ ਹੋਵੇ, ਫਿਰ ਘਰੇ ਆ ਕੇ ਪਹਿਰਾਵੇ ਦੀ ਦੱਸਤੀ। ਇਹ 'ਚ ਛੋਟੀਆਂ ਗੱਲਾਂ ਹੁੰਦੀਆਂ ਵੈਸੇ ਸੋਚਿਆ ਜਾਵੇ ਤਾਂ ਛੋਟੀਆਂ। ਇਹਨਾਂ ਨੂੰ ਜੇ ਉਹ ਮਾਮਲਾ ਜਿਹੜਾ ਨਾ ਅਫੇਅਰ ਆ, ਉਹ ਨਹੀਂ ਸੰਭਲਦਾ ਹੁੰਦਾ। ਇਹ ਜਿਹੜਾ ਪਹਿਰਾਵੇ ਪਰਹੂਵੇ ਦੇ ਮਾਮਲੇ ਆ, ਇਹ ਸੰਭਲ ਜਾਂਦੇ ਹੁੰਦੇ, ਤਾਂ ਬੰਦੇ ਨੂੰ ਸਮਝਾ ਦਿੰਦਾ।
ਹਾਂ, ਇਹ ਟਾਈਮ ਦੇ ਹਿਸਾਬ ਨਾਲ ਸੰਭਲ ਜਾਂਦਾ, ਬਟ ਵੇਖੋ, ਜਿੱਥੇ ਜੋ ਪਿਆਰ ਹੁੰਦਾ ਨਾ, ਉਹ ਪੁਰਾਣਾ ਜੋ ਹੁੰਦਾ ਵਾ, ਉਹ ਫਿਰ ਭਾਵੇਂ ਲੱਖ ਆਪਾਂ ਕਿਤੇ ਜਾ ਵੜੀਏ, ਉਹ ਉੱਥੇ ਹੀ ਰਹਿੰਦਾ ਵਾ।
ਫਿਰ ਕੀ ਕਹਿਣਾ ਕੀ ਚਾਹੁੰਦੇ ਹੋ ਹੁਣ? ਜਾਂਦੇ ਜਾਂਦੇ ਕਲੀਅਰ ਗੱਲ ਕਰੋ।
ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਵਾ, ਵੇਖੋ ਵੀ ਜਿਹਦੇ ਨਾਲ ਮੇਰਾ ਰਿਸ਼ਤਾ ਹੋਇਆ ਵਾ, ਠੀਕ ਆ, ਉਹਦੇ ਨਾਲ ਜੇ ਕਿਸੇ ਦਾ ਅਫੇਅਰ ਆ, ਅੱਜ ਦੱਸ ਦੋ, ਪਰ ਕੱਲ ਨੂੰ ਜੇ ਹੋਇਆ ਜਾਂ ਤਾਂ ਉਹਨੂੰ ਵੱਢੂੰਗਾ, ਉਹਨੂੰ ਮਾਰੂੰਗਾ ਤੇ ਨਾਲ ਆਪ ਮਰੂੰਗਾ। ਇਹ ਗੱਲ ਆ ਕਿ ਜੋ ਵੀ ਹੈਗਾ ਵਾ ਹੁਣ ਦੱਸ ਦੋ, ਕਲੀਅਰ ਕਰ ਦੋ, ਕਿਉਂਕਿ ਮੈਂ ਇੱਕ ਵਾਰੀ ਆਪਦੇ ਵੱਲੋਂ ਕਲੈਰੀਫਿਕੇਸ਼ਨ ਲੈ ਲਈ ਆ।
ਇਹ ਗੱਲ।
ਬਾਅਦ ਦੇ ਵਿੱਚ ਅਗਲੇ ਬਹੁਤ ਫੋਨ ਲਾ ਲਾ ਕੇ ਐਂ ਕਹਿੰਦੇ ਤੇਰੇ ਘਰ ਵਾਲੀ ਨਾਲ ਆ ਹੈਗਾ ਵਾ, ਤੇਰੇ ਘਰ ਵਾਲੀ ਨਾਲ ਉਹ ਹੈਗਾ। ਬਹੁਤ ਫੋਨਾਂ ਦੇ ਵਿੱਚ ਬਹੁਤ ਪਰਿਵਾਰਾਂ ਦੇ ਨਾ ਮੈਂ ਕਹਿ ਸਕਦਾ ਵੀ ਰਿਸ਼ਤੇ ਟੁੱਟੇ ਹੈਗੇ ਆ, ਤਲਾਕ ਤੱਕ ਹੋ ਗਏ ਆ, ਪਰ ਉਹ ਹੁੰਦੇ ਨਜਾਇਜ਼ ਹੀ ਆ। ਕੋਈ ਪਿੰਡ ਚੋਂ ਲੱਗਦੀ ਵਾਲੇ ਨੇ ਫੋਨ ਕਰਤਾ, ਐਂ ਕਰਤਾ, ਕੋਈ ਬੰਦੇ ਛੋਟੀ ਸੋਚ ਦੇ ਹੁੰਦੇ ਆ। ਸੋ ਉਹ ਕਹਿ ਦਿੰਦੇ ਵੀ ਛੱਡੋ ਇਹਨੂੰ, ਤਲਾਕ ਕਰੋ, ਕਿਉਂਕਿ ਇਹ ਤਾਂ ਅੱਗੇ ਕਿਸੇ ਦੇ ਨਾਲ ਹੈਗਾ ਵਾ। ਸੋ ਉਹਦੇ ਕਰਕੇ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਆਪਦਾ ਜਿਹਦੇ ਨਾਲ ਹੈਗੇ ਆ, ਜਿੱਥੇ ਤੁਹਾਡੇ ਪਰਿਵਾਰ ਨੇ ਖੁਸ਼ ਹੋ ਕੇ ਕੀਤਾ ਵਾ, ਤੁਸੀਂ ਉਹਦੇ ਬਣ ਕੇ ਰਹੋ, ਤੇ ਕਿਉਂਕਿ ਤੁਸੀਂ ਆਪਦਾ ਘਰ ਛੱਡ ਕੇ ਅਗਲੇ ਦੇ ਘਰ ਆਪਦਾ ਘਰ ਵਸਾਉਣਾ ਹੁੰਦਾ ਦੂਜਾ।
ਲਓ ਦੋਸਤੋ, ਇਹ ਜਿਹੜੀ ਤੁਹਾਨੂੰ ਗੱਲਬਾਤ ਦੱਸੀ ਆ, ਅਸਲ ਦੇ ਵਿੱਚ ਵਿਚੋਲਾ ਸਾਹਿਬ ਵੀ ਖੜੇ ਸੀ ਤੇ ਉਹ ਲਾੜਾ ਵੀ ਖੜਾ ਸੀਗਾ, ਜਿਹੜਾ ਕਿ ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਆ। ਮੁੰਡੇ ਡਰੇ ਹੋਏ ਨੇ, ਕਈ ਥਾਈਂ ਪਤੀ ਵੀ ਪਤਨੀਆਂ ਨੂੰ ਮਾਰ ਰਹੇ ਆ, ਕਿਤੇ ਪਤਨੀਆਂ ਵੀ ਪਤੀਆਂ ਨੂੰ ਮਾਰ ਰਹੀਆਂ, ਇਦਾਂ ਦਾ ਸਿਸਟਮ ਚੱਲਿਆ ਹੋਇਆ ਆ ਕੁਛ ਕੁ। ਇਸ ਮਹੀਨੇ ਦੇ ਵਿੱਚ ਤਾਂ ਬਹੁਤ ਮੰਦਭਾਗੀਆਂ ਖਬਰਾਂ ਆਈਆਂ। Maluka TV ਨੇ ਹਮੇਸ਼ਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਭਾਈ ਜਿੱਥੇ ਤੁਹਾਨੂੰ ਵਿਆਹਿਆ ਜਾਂਦਾ, ਠੀਕ ਆ, ਉੱਥੇ ਨੂੰਹ ਧੀ ਬਣ ਕੇ ਰਹੋ। ਹਾਂ, ਜੇਕਰ ਤੁਹਾਡੀ ਕਿਸੇ ਨਾਲ ਗੱਲਬਾਤ ਹੈ ਤਾਂ ਆਪਣੇ ਮਾਪਿਆਂ ਨੂੰ ਦੱਸੋ। ਜੇ ਮਾਪੇ ਨਹੀਂ ਕਰਦੇ ਉੱਥੇ ਵਿਆਹ, ਤੁਹਾਡਾ ਜ਼ਬਰਦਸਤੀ ਕਰਦੇ ਆ, ਫਿਰ ਕਿਤੇ ਨਾ ਕਿਤੇ ਨਤੀਜੇ ਭੁਗਤਣੇ ਵੀ ਪੈਂਦੇ ਆ। ਮਾਪਿਆਂ ਨੂੰ ਵੀ ਚਾਹੀਦਾ ਕਿ ਆਪਣੇ ਧੀਆਂ ਪੁੱਤਾਂ ਦੀ ਗੱਲਬਾਤ ਨੂੰ ਸੁਣਨ, ਸੁਣ ਕੇ ਫਿਰ ਉਹਨਾਂ ਦੇ ਵਿਚਾਰ ਵੇਖਣ ਵੀ ਜੇ ਤੁਹਾਡੀ ਧੀ ਉੱਥੇ ਖੁਸ਼ ਆ, ਤੁਹਾਡਾ ਪੁੱਤ ਉੱਥੇ ਖੁਸ਼ ਆ, ਤਾਂ ਉੱਥੇ ਵਿਆਹੋ। ਜੇ ਬਾਅਦ ਦੇ ਵਿੱਚ ਇਹ ਕਤਲ ਹੋ ਜਾਂਦੇ ਜਾਂ ਖੁਦਕੁਸ਼ੀਆਂ ਹੋ ਜਾਂਦੀਆਂ, ਫਿਰ ਉਸ ਤੋਂ ਬਾਅਦ ਇਹਨਾਂ 'ਚ ਕੁਛ ਨਹੀਂ ਨਿਬੜਦਾ, ਇਕੱਲੇ ਧਰਨੇ ਜਾਂ ਜੇਲ੍ਹਾਂ ਦੀ ਹਵਾ, ਆਹੀ ਕੁਛ ਰਹਿ ਜਾਂਦਾ, ਹੋਰ ਕੁਛ ਨਹੀਂ ਰਹਿ ਜਾਂਦਾ। ਸਾਨੂੰ ਇਹ ਸੋਚਣ ਦੀ ਲੋੜ ਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕੀ ਅਜਿਹੇ ਤਰੀਕੇ ਨਾਲ ਕਰਨਾ ਚਾਹੀਦਾ, ਲਵ ਮੈਰਿਜ ਸਹੀ ਆ ਜਾਂ ਅਰੇਂਜ ਮੈਰਿਜ ਸਹੀ ਆ, ਜਰੂਰ ਦੱਸਿਓ। ਜੁੜੇ ਰਹੋ Maluka TV ਨਾਲ। ਧੰਨਵਾਦ।